ਬਿਨਾਂ ਪਾਲਸਾਂ ਤੋਂ ਲਿਸ਼ਕਾਂ ਮਾਰ ਰਿਹਾ ਟਰੈਕਟਰ ਇਹ।
ਹਾਂਜੀ ਹਾਂਜੀ।
ਬਈ ਇਹਦਾ ਨੰਬਰ ਕਿੱਥੋਂ ਦਾ?
ਇਹਦਾ ਨੰਬਰ ਫਤਿਹਗੜ੍ਹ ਸਾਹਿਬ ਦਾ ਜੀ।
ਫਤਿਹਗੜ੍ਹ ਸਾਹਿਬ ਦਾ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂਜੀ।
ਬਈ ਇਹ ਦੱਸ ਦੀਂ, ਇੰਜਨ ਗੇਅਰ ਦਾ ਕਿਵੇਂ ਆ?
ਸਾਰਾ ਓਰੀਜਨਲ A to Z ਜੀ।
ਸਾਰਾ ਟਰੈਕਟਰ
ਸਾਈਨਿੰਗ ਵਾਲਾ ਟਰੈਕਟਰ ਆ, ਜਮਾ ਨਵਾਂ ਪਿਆ ਜੀ। ਹਾਂਜੀ।
ਤੇ ਹੁੱਕ ਹੱਕ ਦੀ ਜੇ ਗੱਲ ਕਰੀਏ ਨਾ, ਬਹੁਤ ਮਜ਼ਬੂਤ ਲੱਗੀ ਹੋਈ ਆ।
ਹਾਂਜੀ ਹਾਂਜੀ।
ਹਨਾ?
ਤੇ 347 ਘੰਟੇ।
ਲੈ ਮਿੱਤਰੋ, ਸਿਰਫ 347 ਘੰਟੇ ਚੱਲਿਆ ਹੋਇਆ, ਦੇਖਣ ਨੂੰ ਕੰਡੀਸ਼ਨ ਐ ਲੱਗਦਾ।
ਸਿਰਫ 6 ਮਹੀਨੇ ਪਹਿਲੀ ਇੱਕ ਸਰਵਿਸ ਹੋਈ ਹੈ ਟਰੈਕਟਰ ਦੀ ਹਾਲੇ ਤੱਕ।
ਅੱਛਾ।
ਹਾਂਜੀ, ਮਗਰਾੜਾਂ ਦੇ ਅੰਦਰ ਵੀ ਕਿਤੇ ਭੋਰਾ, ਕਿਤੇ ਉਹ ਨਹੀਂ, ਭੋਰਾ ਜਰ ਵੀ ਲੱਗੀ ਕਿਤੋਂ, ਰਿੰਬ ਦਿਖਾ ਦੇ।
ਲੈ ਵੀ ਮਿੱਤਰ ਪਿਆਰਿਓ, ਇਹੋ ਜਿਹੇ ਟਰੈਕਟਰ ਸੱਜਣੋ ਬਹੁਤ ਭਾਗਾਂ ਨਾਲ ਮਿਲਦੇ ਨੇ।
24 ਮਾਡਲ ਮੰਨ ਕੇ ਆਏ ਤਾਂ।
ਉਹ ਦੇਖਦੇ ਆ ਹੁਣ ਕਿਹੜਾ ਭਾਗਾਂ ਵਾਲਾ ਹੋਊ।
24 ਮਾਡਲ ਮੰਨੇ ਜੀ ਇਹਨੂੰ।
ਹਾਂ, 24।
ਟਾਇਰ ਪੂਰੇ ਪਏ ਨੇ ਨਾਲ ਦੇ।
ਭੁਲੇਖੇ ਮੈਨੂੰ ਤਾਂ 24 ਦਾ ਪਿਆ ਸੀ। ਬਈ ਨੰਬਰ ਕਿੱਥੋਂ ਦਾ ਟਰੈਕਟਰ ਦਾ?
ਬਰਨਾਲੇ ਦਾ, PB 19 local.
47 ਹਨਾ?
ਹਾਂ, 47 ਹੈ ਜੀ ਟੋਟਲ।
347 ਘੰਟੇ ਚੱਲਿਆ ਹੋਇਆ ਸੱਜਣੋ। ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਕਰ ਲਓ ਚੈੱਕ।
ਆਹ ਦੇਖ ਲਓ ਜੀ, ਟਾਇਰ MRF ਖੜੀ ਹੈ ਟਾਇਰਾਂ ਦੇ ਹਾਲੇ ਤੱਕ। ਆਹ ਚੀਜ਼ ਮਿੱਟੀ ਨਹੀਂ ਹਾਲੇ ਤੱਕ, ਉਵੇਂ ਪਈ ਹੈ।
ਹਾਂ, ਮਾਰ ਕੇ ਰਜੇ ਨਾਲ ਨਾ MRF ਦੇ ਉਵੇਂ ਹੀ ਪਏ ਨੇ।
ਹਾਂ।
3,75,000।
ਹਾਂਜੀ ਹਾਂ।
ਇਹਦੇ ਵਿੱਚੋਂ ਐਂ ਦੱਸ, ਡਿਸਕਾਊਂਟ ਕਿੰਨਾ ਕੁ ਕਰੇਗਾ?
ਬਸ ਡਿਸਕਾਊਂਟ ਕਰਕੇ ਦੱਸਿਆ ਜੀ ਤੁਹਾਨੂੰ, ਆਪਣੇ ਰੇਟ ਤਾਂ 3,90,000 ਹੈ।
ਹੈਂ? ਅੱਛਾ, 375 ਦਾ ਦਵਾਂਗੇ।
ਹਾਂਜੀ।
ਲਓ ਵੀ ਮਿੱਤਰ ਪਿਆਰਿਓ, ਨੀਲੇ ਰੰਗ ਦਾ ਮੋਰ ਯਾਨੀ ਕਿ DI 750 sonalika ਨਾ ਤੁਹਾਡੇ ਵਾਸਤੇ ਇੱਕ ਹੋਰ ਲਿਆ ਆ ਸੱਜਣੋ। ਇਹ ਵੀ ਬਿਲਕੁਲ ਤੋਹਫਾ ਹੀ ਕਹਿ ਸਕਦੇ ਆ, ਕੰਮ ਤੋਂ ਆਇਆ ਟਰੈਕਟਰ, ਕਿਉਂਕਿ ਇਹ ਟਰੈਕਟਰ ਘਰੋਂ ਲਿਆਂਦਾ ਸੱਜਣੋ, ਅੱਜ ਘਰੇ ਖੜਾ ਸੀ। ਬਾਈ ਕਹਿੰਦਾ ਯਾਰ ਵੀ ਮੌਸਮ ਖਰਾਬ ਆ, ਧੋ ਕੇ ਵੀ ਕੀ ਲੈਣਾ, ਆਪਾਂ ਹੀ ਲੈ ਚੱਲਦੇ ਆ। ਇੱਥੇ ਸੱਜਣੋ ਮਿਹਨਤੀ ਬੰਦੇ ਦਾ ਪਤਾ ਲੱਗ ਜਾਂਦਾ, ਵੀ ਮਿਹਨਤੀ ਇਨਸਾਨ ਦਾ ਪਤਾ ਲੱਗ ਜਾਂਦਾ ਹਨਾ, ਕਿਉਂਕਿ ਚਿਹਰਾ ਦੇਖ ਕੇ ਜੱਜ ਨਹੀਂ ਹੁੰਦੀ। ਪਰ ਆਹ ਜਿਹੜਾ ਟਰੈਕਟਰ ਹੈ ਨਾ ਸੱਜਣੋ, ਬਿਲਕੁਲ ਥੋੜਾ ਚੱਲਿਆ ਹੋਇਆ, ਕੰਡੀਸ਼ਨ ਦਾ ਸਾਫ਼ ਹੈ। ਕਿੰਨਾ ਮਾਡਲ ਹੈ, ਕੀ ਗੱਲਬਾਤ ਹੈ, ਹੁਣੇ ਦੱਸ ਦਿੰਨੇ ਆ।
ਬੋਲੋ ਜੀ।
ਤੇ ਇਹ ਖੜਾ ਹੈ ਸਾਡੇ ਭਰਾ ਕੁਲਵਿੰਦਰ ਲਵੇ। ਕੁਲਵਿੰਦਰ, ਕੀ ਹਾਲ ਨੇ?
ਠੀਕ ਠਾਕ ਵੀ।
ਤੇ ਕਿੰਨਾ ਮਾਡਲ ਹੈ ਟਰੈਕਟਰ, ਇਹ ਦੱਸ ਪਹਿਲਾਂ।
ਇਹ 2006 ਮਾਡਲ ਆ ਜੀ।
2006 ਮਾਡਲ ਹੈ।
ਹਾਂਜੀ।
ਸੱਜਣੋ ਗੱਲ ਇੱਕ ਹੋਰ ਹੈ, ਜੇ ਪਾਲਸਾਂ ਵੀ ਮਾਰਿਆ ਹੁੰਦੀਆਂ ਨਾ, ਹੋ ਸਕਦਾ ਇਹ ਇਦੋਂ ਵੱਧ ਤਾਂ ਵੀ ਨਾ ਚਮਕਦਾ। ਕਿਉਂ ਬਈ?
ਹਾਂਜੀ, ਨਾ ਸਹੀ ਗੱਲ ਆ ਜੀ।
ਜਿੰਨਾ ਸੋਹਣਾ ਟਰੈਕਟਰ ਹੈ ਨਾ ਸੱਜਣੋ, ਬਿਨਾਂ ਪਾਲਸਾਂ ਤੋਂ ਲਿਸ਼ਕਾਂ ਮਾਰ ਰਿਹਾ ਟਰੈਕਟਰ ਇਹ।
ਸਾਰਾ।
ਬਈ ਇਹਦਾ ਨੰਬਰ ਕਿੱਥੋਂ ਦਾ?
ਹਾਂਜੀ ਹਾਂਜੀ। ਇਹਦਾ ਨੰਬਰ ਫਤਿਹਗੜ੍ਹ ਸਾਹਿਬ ਦਾ ਜੀ।
ਫਤਿਹਗੜ੍ਹ ਸਾਹਿਬ ਦਾ, ਪੰਜਾਬ ਦਾ ਨੰਬਰ ਹੈ।
ਹਾਂਜੀ ਹਾਂਜੀ।
ਬਈ ਇਹ ਦੱਸ ਦੀਂ, ਇੰਜਨ ਗੇਅਰ ਦਾ ਕਿਵੇਂ ਆ?
ਹਾਂਜੀ। ਸਾਰਾ ਓਰੀਜਨਲ A to Z ਜੀ, ਪੂਰਾ ਸਾਈਨਿੰਗ ਵਾਲਾ ਟਰੈਕਟਰ ਆ, ਜਮਾ ਨਵਾਂ ਪਿਆ ਜੀ।
ਸਾਰਾ ਟਰੈਕਟਰ ਠੀਕ ਹੈ, 3 ਸਪੀਡ ਹੋਇਆ ਹੋਇਆ।
3 ਸਪੀਡ ਹੋਇਆ ਬਾਈ। ਹਾਂਜੀ ਹਾਂਜੀ।
ਮਾਡਲ ਕਿੰਨਾ ਇਹ?
2006 ਮਾਡਲ ਆ ਜੀ।
2000 ਸੱਜਣੋ 6 ਮਾਡਲ ਹੈ। ਤੇ ਟਾਇਰ ਬਈ ਇਹਦੇ ਕਿੰਨੇ ਕੁ ਪੈਸੇ ਹੋਣਗੇ?
ਟਾਇਰ ਇਹਦੇ ਹੈਗੇ ਨੇ ਜੀ 65 ਪੈਸੇ ਸਹੀ।
65 ਪੈਸੇ ਸੱਜਣੋ ਟਾਇਰ ਪਏ ਨੇ, ਗੁੱਡੀਅਰ ਦੇ ਟਾਇਰ ਨੇ।
ਹਾਂਜੀ
ਤੇ ਮੂਹਰਲੇ ਟਾਇਰ ਵੀ ਹੋਣਗੇ ਬਈ 70 ਕੁ ਪੈਸੇ ਤਾਂ ਨਾ।
ਹਾਂਜੀ, ਮੂਹਰਲੇ 70 75 ਪੈਸੇ ਜੀ।
ਲੈ ਵੀ ਸੱਜਣੋ, ਬਹੁਤ ਸੋਹਣਾ ਟਰੈਕਟਰ ਆ ਸੱਜਣੋ।
ਹਾਂਜੀ
ਤੇ ਹੁੱਕ ਹੱਕ ਦੀ ਜੇ ਗੱਲ ਕਰੀਏ ਨਾ, ਬਹੁਤ ਮਜ਼ਬੂਤ ਲੱਗੀ ਹੋਈ ਆ ਹਨਾ।
ਹਾਂਜੀ ਹਾਂਜੀ।
ਤੇ ਬਈ ਇਹ ਕਿੰਨਾ ਕੁ ਘੰਟਾ ਚੱਲਿਆ ਹੋ ਸਕਦਾ?
ਇਹ ਚੱਲਿਆ ਤਾਂ ਜੀ ਇਹਦੇ 2600 ਘੰਟੇ ਚੱਲਿਆ ਜੀ।
2600 ਘੰਟਾ ਚੱਲਿਆ ਹੋਇਆ।
ਹਾਂਜੀ ਹਾਂਜੀ।
ਪੰਜਾਬ ਦਾ ਨੰਬਰ ਹੈ। ਕਿੰਨੀ ਪਾਰਟੀ ਦੇ ਨਾਮ ਹੈ ਇਹ?
ਹਾਂਜੀ ਹਾਂਜੀ। ਫਸਟ ਪਾਰਟੀ ਦਾ ਜੀ।
ਫਸਟ ਪਾਰਟੀ ਦੇ ਨਾਮ ਹੈ। ਲੈ ਮਿੱਤਰੋ, ਫਸਟ ਪਾਰਟੀ ਦੇ ਟਰੈਕਟਰ ਨਾਮ ਹੈ।
ਹਾਂਜੀ ਹਾਂਜੀ।
ਬਈ ਕੋਈ ਪੰਪ ਪੰਪ ਨਾਲ ਛੇੜਖਾਨੀ ਤੇ ਨਹੀਂ ਹੋਈ ਹੋਣੀ?
ਨਾ ਜੀ ਨਾ ਜੀ, ਕਿਸੇ ਪਾਸੇ ਕੋਈ ਨਟ ਵੀ ਨਹੀਂ ਖੋਲਿਆ ਟਰੈਕਟਰ ਹਾਲੇ ਤੱਕ।
ਅੱਛਾ ਜੀ, ਜੇ ਇਹਦੇ ਮੁੱਲ ਦੀ ਗੱਲ ਕਰੀਏ ਬਈ ਆਪਾਂ ਕੀ ਮੰਗਦੇ ਆ ਤੇ ਕਿੰਨੇ ਦਾ ਦਵਾਂਗੇ?
ਹਾਂਜੀ। ਇਹ ਟਰੈਕਟਰ ਦੇ ਦਾਂਗੇ 2,85,000 ਦਾ, 295 ਰੇਟ ਹੈ।
2,85,000 ਦਾ।
ਹਾਂਜੀ।
ਜੇ ਕੋਈ ਮੌਕੇ ਤੇ ਕਹੇ ਯਾਰ ਵੀ ਹੋਰ ਵੀ ਹੋ ਜੂ ਥੋੜੀ ਮੋਟੀ ਹੋ ਜੂ।
ਚੱਲ ਮਾਣ ਤਾਣ ਹੈ ਮਾੜਾ ਮੋਟਾ, ਬੜਾ ਨਹੀਂ। ਹਾਂਜੀ।
ਲੈ ਵੀ ਸੱਜਣੋ, ਮਾਣ ਤਾਣ ਤੁਹਾਡਾ ਇਸ ਟਰੈਕਟਰ ਦੇ ਵਿੱਚ ਹੋ ਜਾਣਾ, ਕਰ ਲਓ ਸੰਪਰਕ। ਬਰਨਾਲਾ ਮੰਡੀ ਦੇ ਵਿੱਚ ਖੜਾ ਅੱਜ। ਤੇ ਜੇ ਕਿਸੇ ਭਰਾ ਨੇ ਕੱਲ ਨੂੰ ਮਿਲਣਾ ਤਾਂ ਫੋਨ ਲਾ ਲਿਓ, ਨੰਬਰ ਬਾਈ ਦਾ ਸਕਰੀਨ ਤੇ ਆ। ਇਹ ਤੋਂ ਇਲਾਵਾ ਬਈ ਹੋਰ ਕਿਹੜਾ ਤੋਹਫਾ ਆਪਣੇ ਲਵੇ?
ਆਹ 2021 ਮਾਡਲ।
ਆਹ ਟਰੈਕਟਰ 21 ਮਾਡਲ ਹੈ,
21 ਮਾਡਲ ਆ ਜੀ, 347 ਘੰਟੇ ਚੱਲਿਆ।
ਸਿਰਫ ਹੀ।
ਸਿਰਫ 347 ਘੰਟੇ।
ਲੈ ਮਿੱਤਰੋ, ਸਿਰਫ 347 ਘੰਟੇ ਚੱਲਿਆ ਹੋਇਆ, ਦੇਖਣ ਨੂੰ ਕੰਡੀਸ਼ਨ ਐ ਲੱਗਦਾ।
ਸਿਰਫ 6 ਮਹੀਨੇ ਪਹਿਲੀ ਇੱਕ ਸਰਵਿਸ ਹੋਈ ਹੈ ਟਰੈਕਟਰ ਦੀ ਹਾਲੇ ਤੱਕ।
ਅੱਛਾ,
ਹਾਂਜੀ, ਮਗਰਾੜਾਂ ਦੇ ਅੰਦਰ ਵੀ ਕਿਤੇ ਭੋਰਾ, ਕਿਤੇ ਉਹ ਨਹੀਂ, ਭੋਰਾ ਜਰਬੀ ਲੱਗੀ ਕਿਤੋਂ, ਰਿੰਬ ਦਿਖਾ ਦੇ।
ਲੈ ਵੀ ਮਿੱਤਰ ਪਿਆਰਿਓ, ਇਹੋ ਜਿਹੇ ਟਰੈਕਟਰ ਸੱਜਣੋ ਬਹੁਤ ਭਾਗਾਂ ਨਾਲ ਮਿਲਦੇ ਨੇ।
24 ਮਾਡਲ ਮੰਨ ਕੇ ਆਇਓ ਤਾਂ।
ਉਹ ਦੇਖਦੇ ਆ ਹੁਣ ਕਿਹੜਾ ਭਾਗਾਂ ਵਾਲਾ ਹੋਊ।
24 ਮਾਡਲ ਮੰਨੇ ਜੀ ਇਹਨੂੰ।
ਹਾਂ, 24 ਭੁਲੇਖੇ ਹੀ ਮੈਨੂੰ ਤਾਂ 24 ਦਾ ਪਿਆ ਸੀ।
ਟਾਇਰ ਪੂਰੇ ਪਏ ਨੇ ਨਾਲ ਦੇ।
ਬਾਈ, ਨੰਬਰ ਕਿੱਥੋਂ ਦਾ ਟਰੈਕਟਰ ਦਾ?
ਬਰਨਾਲੇ ਦਾ, PB 19 local.
ਅੱਛਾ, ਬਰਨਾਲੇ ਦਾ ਨੰਬਰ ਹੈ। ਲੈ ਮਿੱਤਰੋ, ਬਰਨਾਲੇ ਦਾ ਨੰਬਰ ਹੈ।
ਹਾਂਜੀ ਹਾਂਜੀ।
ਕੰਡੀਸ਼ਨ ਦੀ
ਹੁੱਕ ਵੀ ਨਹੀਂ ਹਾਲੇ ਤੱਕ ਜਮਾ ਇੱਕ ਵੀ, ਇੱਕ ਦੋ ਵੀ ਟਰਾਲੀ ਪਈ ਹੁੱਕ ਦੇ ਵਿੱਚ।
ਸਹੀ ਗੱਲ ਹੈ ਯਾਰ, ਟਰਾਲੀ ਮਤਲਬ ਦੋ ਕੁ ਵਾਰੀ ਪਈ ਹੋਈ ਆ, ਉਹ ਵੀ ਯਾਤਰਾ ਦੀ ਗਏ ਹੋਣਗੇ, ਬਾਣ ਚ ਤਾਂ ਵਾੜਾ ਹੀ ਨਹੀਂ ਹੋਇਆ ਸੱਜਣੋ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ। ਟਾਇਰ ਪੂਰੀ ਪਏ ਨੇ ਟਰੈਕਟਰ ਦੇ, ਟਾਇਰ ਘਸੀ ਨਹੀਂ ਹੈਗੇ ਤਾਂ।
ਹਾਂ, ਲੈ ਵੀ ਮਿੱਤਰੋ, ਬਾਹਲੀ ਸੋਹਣੀ ਕੰਡੀਸ਼ਨ ਦਾ ਟਰੈਕਟਰ ਹੈ। ਤੇ ਰਿਮਾਂ ਰੁਮਾਂ ਦੀ ਜੇ ਗੱਲ ਕਰੀਏ ਨਾ ਸੱਜਣੋ, ਹਾਂ, ਬਹਿ ਜਾ ਬਹਿ ਜਾ ਕਰਾਈ ਪਈ ਆ ਸੱਜਣੋ।
ਹਾਂਜੀ। ਅੰਦਰੋਂ ਵੀ ਦੇਖ ਮਗਰਾੜ, ਅੰਦਰੋਂ ਵੀ ਦਿਖਾ ਦਿਓ ਜੀ।
ਲੈ ਕਿਆ ਬਾਤਾਂ ਨੇ ਯਾਰ, ਕੱਲੇ ਹਾਰ ਦੀ ਕਮੀ ਆ ਸੱਜਣੋ।
ਹਾਂ,
ਦੇਖਦੇ ਆ ਕਿਹੜਾ ਭਾਗਾਂ ਵਾਲਾ ਹਾਰ ਪਾਊ।
ਪੈਰ ਧਰਨ ਵਾਲੇ ਥਾਂ ਤੋਂ ਵੀ ਰੰਗ ਨਹੀਂ ਲਿਆ ਟਰੈਕਟਰ ਹਲੇ ਤੱਕ।
ਆ ਲਓ ਸੱਜਣੋ, ਕਰੋ ਵੀ ਪੈਰਦਾਨ ਚੈੱਕ ਹਨਾ।
ਪੈਰ ਧਰਨ ਵਾਲੇ ਥਾਂ ਤੋਂ ਵੀ ਰੰਗ ਨਹੀਂ ਲਿਆ ਟਰੈਕਟਰ ਤੇ। ਹਾਂ, ਡਿੱਕ ਡੁੱਕ ਪੂਰਾ ਵਧੀਆ ਲੱਗਿਆ ਵਾ।
ਡੈਕ ਸੱਜਣੋ ਚੰਗਾ।
ਛਾਤਰੀ ਦੇਖ ਲੈ, ਨਾਲ ਦਾ ਕੱਪੜਾ ਛਾਤਰੀ ਦਾ ਦੇਖ ਲੈ ਕਿਹੋ ਜਿਹਾ ਪਿਆ।
ਅੱਛਾ, ਓਰੀਜਨਲ ਸਤਰੀ ਆ ਹਨਾ।
ਹਾਂਜੀ
ਲੈ ਵੀ ਸੱਜਣੋ, ਡੈਕ ਡੁੱਕ ਹੋਰ ਵੀ ਆ ਬਾਈ, ਭਾਗਾਂ ਵਾਲੇ ਦੇ ਘਰੋਂ ਆਇਆ ਹੋਇਆ ਇਹ, ਕਿਉਂਕਿ ਆ ਡੈਕ ਡੁੱਕ ਤਾਂ ਨਹੀਂ ਉਹੀ ਲਾ ਲੈਂਦੇ ਨੇ ਯਾਰ ਹਨਾ, ਬਾਈ ਨੇ ਨਾਲ ਹੀ ਦਿੱਤਾ।
ਹਾਂਜੀ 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 ਹਾਂਜੀ।
ਠੀਕ ਆ ਬਾਈ। ਤੇ 300 ਕਿੰਨੇ ਘੰਟੇ ਦੱਸਿਆ ਹੋਇਆ ਬਾਈ
347 ਘੰਟੇ ਦੇਖ ਲਓ, ਮੀਟਰ ਚੈੱਕ ਕਰਵਾ ਦਿਓ।
ਸਿਰਫ?
ਹਾਂਜੀ,
ਲੈ ਮਿੱਤਰੋ, ਮੀਟਰ ਚੈੱਕ ਕਰਾਉਣੇ ਤੁਹਾਨੂੰ, 347 ਘੰਟੇ ਚੱਲਿਆ ਹੋਇਆ ਟਰੈਕਟਰ।
ਆਹ ਦਿਖਾ ਦੇ, ਤਾਂ ਮੈਂ ਚੈੱਕ ਕਰਵਾ ਦਿਓ।
ਤੇ
347 ਘੰਟੇ ਚੱਲਿਆ ਜੀ।
ਕਿੱਥੇ ਜਾ ਭਾਈ ਨਾ, ਮੀਟਰ ਹੀ ਨਹੀਂ ਦਿੰਦਾ।
ਆਇਆ ਨਹੀਂ ਉਹਦਾ ਚੈੱਕ ਕਰ ਕੇ ਚੀਜ਼ ਕੋਲੇ ਦੇਖ ਕੇ।
ਕੋਈ ਗੱਲ ਨਹੀਂ, ਲੈ ਖੜ ਜਾ, ਆ ਆਇਆ ਹੁਣ ਆਇਆ। ਲਓ ਵੀ ਮਿੱਤਰੋ, 341 ਘੰਟੇ ਚੱਲਿਆ ਹੋਇਆ ਟਰੈਕਟਰ, 47 ਹਨਾ, 347 ਘੰਟੇ ਚੱਲਿਆ ਹੋਇਆ ਸੱਜਣੋ।
ਹਾਂਜੀ ਹਾਂ, 47 ਹੈ ਜੀ ਟੋਟਲ। ਹੂੰ।
ਤੇ ਬਾਕੀ ਟਰੈਕਟਰ ਦੀ ਕੰਡੀਸ਼ਨ ਤੁਸੀਂ ਕਰ ਲਓ ਚੈੱਕ।
ਆਹ ਦੇਖ ਲਓ ਜੀ, ਟਾਇਰ MRF ਖੜੀ ਹੈ ਟਾਇਰਾਂ ਦੇ ਹਾਲੇ ਤੱਕ। ਆਹ ਚੀਜ਼ ਮਿੱਟੀ ਨਹੀਂ ਹਾਲੇ ਤੱਕ, ਉਵੇਂ ਹੀ ਪਈ ਹੈ।
ਹਾਂ, ਮਾਰ ਕੇ ਰੀਜਨਲ ਨਾ MRF ਦੇ ਉਵੇਂ ਹੀ ਪਏ ਨੇ।
ਹਾਂ,
ਤੇ ਬਈ ਜਿਹਦੇ ਰੇਟ ਦੀ ਗੱਲ ਕਰੀਏ,
ਰੇਟ ਇਹਦਾ ਹੀ ਹੈ 7,45,000।
7,45,000, ਪੰਜਾਬ ਦਾ ਨੰਬਰ ਆ, ਫਸਟ ਪਾਰਟੀ ਦੇ ਨਾਮ ਆ। ਤੇ ਦਵਾਂਗੇ ਕਿੰਨੇ ਦਾ ਹੁਣੇ ਦੱਸ ਦੇ।
ਹਾਂਜੀ ਹਾਂਜੀ। ਇਹ ਰੇਟ ਦੇ ਦਾਂਗੇ 7.25 ਲੱਖ ਦਾ।
7.25 ਦਾ।
ਹਾਂਜੀ
ਲੈ ਮਿੱਤਰੋ, 7.25 ਲੱਖ ਦਾ ਟਰੈਕਟਰ ਦੇ, ਯਾਨੀ ਕਿ ਤੁਸੀਂ ਇਹਦੇ ਵਿੱਚ ਇਹਦੇ ਮਾਲਕ ਬਣ ਸਕਦੇ ਹੋ 7.25 ਲੱਖ ਦੇ।
ਹਾਂਜੀ ਹਾਂਜੀ
ਤੇ ਆਹ ਲਓ ਸੱਜਣੋ, ਇੱਥੋਂ ਪਤਾ ਲੱਗ ਜਾਂਦਾ ਹੁੰਦਾ ਵੀ ਕਿੰਨਾ ਕੁ ਚੱਲਿਆ ਹੋਇਆ ਹਨਾ।
ਹਾਂਜੀ ਹਾਂਜੀ।
ਭੱਠੀ ਨਾਲ ਦੀ ਆ ਸੱਜਣੋ।
ਕਿਤੋਂ ਮੇਰੇ ਪੈਰ ਧਰਨ ਥਾਂ ਤੋਂ ਕਿਤੋਂ ਰੰਗ ਨਹੀਂ ਲਿਆ ਟਰੈਕਟਰ ਦੇ, ਭੋਰਾ ਵੀ ਸੀਲਾਂ ਸੂਲਾਂ ਨਾਲ ਦੀਆਂ ਵੀ ਪਈਆਂ ਨੇ।
ਹਾਂ ਯਾਰ, ਜਿਹੜੀ ਚੀਜ਼ ਤੇ ਝਾਕੋਗੇ ਮਤਲਬ ਲਿਸ਼ਕਾ ਹੀ ਮਾਰਦਾ, ਗੱਲ ਤਾਂ ਨਹੀਂ ਬੜੀ ਹਨਾ।
ਹਾਂਜੀ।
ਲੈ ਵੀ ਸੱਜਣੋ, ਤੋਹਫਾ ਤੁਹਾਡੇ ਵਾਸਤੇ ਸੱਜਣੋ, ਤੋਹਫਾ, ਕਰ ਲਓ ਸੰਪਰਕ।
ਹੂੰ।
ਤੇ ਇਹ ਤੋਂ ਇਲਾਵਾ ਵੀਰੇ ਹੋਰ ਕਿਹੜਾ?
ਇੱਕ ਆਪਣਾ 9 ਮਾਡਲ ਸਵਰਾਜ ਹੈ ਜੀ, ਉਹ ਖੜਾ ਸਾਹਮਣੇ PB 13 number ਵਾਲਾ।
ਲਓ ਵੀ ਮਿੱਤਰੋ, ਇੱਕ ਆ ਖੜਾ 2009 ਮਾਡਲ।
ਹਾਂਜੀ।
ਤੇ ਇਹ ਕਿੰਨਾ ਕੁ ਚੱਲਿਆ ਹੋਇਆ ਬਾਈ
ਇਹਦਾ ਦੇਖ ਲੈ ਮੀਟਰ ਜੀ ਕਿੰਨਾ ਕੁ ਚੱਲਿਆ, ਆਪਾਂ ਗੌਰ ਜੀ ਨਹੀਂ ਕਰੀ।
ਅੰਦਾਜ਼ੇ ਨਾਲ?
ਚੱਲਿਆ ਹੋਏ ਵੀ 3000 ਘੰਟੇ ਦਾ ਜੀ।
3000 ਘੰਟਾ ਚੱਲਿਆ ਹੋਇਆ ਸੱਜਣੋ, 2009 ਮਾਡਲ ਹੈ।
ਹੂੰ। ਹਾਂ ਜੀ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹਦਾ ਬਰਨਾ ਆਪਣਾ PB 13 Sangrur ਦਾ ਜੀ।
ਸੰਗਰੂਰ ਦਾ ਨੰਬਰ ਆ ਸੱਜਣੋ। ਕਈ ਵੀ ਪਾਰਟੀ ਦਾ ਨਾਮ ਆ ਬਾਈ?
ਫਸਟ ਪਾਰਟੀ ਦਾ, ਇਹ ਵੀ ਬਹੁਤ ਨਵਾਂ ਟਰੈਕਟਰ ਹੈ ਜੀ। ਦੇਖ ਕਿਤੋਂ ਚਾਬੀ ਵੀ ਨਹੀਂ ਲੱਗੀ ਟਰੈਕਟਰ ਤੇ ਜਮਾ ਵੀ, ਹਾਲੇ ਤੱਕ ਰੇਸ ਨਹੀਂ ਖੁੱਲੀ ਆਪਣੇ, ਸੀਲ ਨਹੀਂ ਪੱਟੀ ਰੇਸ ਵਾਲੀ।
ਅੱਛਾ, ਖੁੱਲਿਆ ਖਾਲਿਆ ਤਾਂ ਨਹੀਂ ਕਦੋਂ ਹੋਇਆ? ਕੋਈ ਛੇੜਖਾਨੀ ਤਾਂ ਨਹੀਂ ਪੰਪ ਪੰਪ ਨਾਲ? ਅੱਛਾ, ਤੇ ਇਹ ਕਿੰਨੇ ਦਾ ਮਿਲ ਜੂ ਉਸਤਾਦ?
ਹਾਂਜੀ। ਰਿੰਬ ਰੰਬ ਦੇਖ ਟਰੈਕਟਰ ਦੇ, ਸ਼ੀਸ਼ੇ ਵਰਗੇ ਪਏ ਨੇ ਜੀ।
ਰਿਮਾਂ ਦਾ ਬਹੁਤ ਸਾਫ ਆ ਸੱਜਣੋ, ਮਗਰਾਟਾਂ ਦੀ ਕੰਡੀਸ਼ਨ ਵੀ ਤੁਹਾਨੂੰ ਦਿਖਾਤੀ ਵੀ ਘੈਂਟ ਗੱਲਬਾਤ ਆ ਯਾਰ ਸੱਜਣੋ ਪੂਰਾ ਹੀ ਹਨਾ।
ਹਾਂ ਹਾਂ ਜੀ ਹਾਂਜੀ ਹਾਂਜੀ, ਪੂਰਾ ਸਿਰਾ।
ਤੇ ਉਸਤਾਦ, ਕਿੰਨੇ ਦਾ ਟਰੈਕਟਰ ਮਿਲ ਜੂ ਆਪਾਂ ਨੂੰ ਇਹ?
ਇਹ ਟਰੈਕਟਰ ਆਪਾਂ ਦੇਵਾਂਗੇ ਇੱਕੋ ਹੀ ਗੱਲ ਹਾਂ ਨਾ ਅੱਜ 3,75,000 ਦਾ।
3,75,000?
ਹਾਂਜੀ ਹਾਂ।
ਇਹਦੇ ਵਿੱਚੋਂ ਐਂ ਦੱਸ, ਡਿਸਕਾਊਂਟ ਕਿੰਨਾ ਕੁ ਕਰੇਗਾ?
ਬਸ ਡਿਸਕਾਊਂਟ ਕਰਕੇ ਦੱਸਿਆ ਸੀ ਤੁਹਾਨੂੰ, ਆਪਣੇ ਰੇਟ ਤਾਂ 3,90,000 ਹੈ।
ਅੱਛਾ।
ਹਾਂਜੀ।
375 ਦਾ ਦਵਾਂਗੇ।
ਟਰੈਕਟਰ ਐ ਪਿਆ ਜਿਵੇਂ 15 16 ਮਾਡਲ ਵਰਗਾ ਟਰੈਕਟਰ ਹੈ।
ਲੈ ਵੀ ਸੱਜਣੋ, ਮੈਂ ਕਹਿ ਦਿੰਦਾ ਤੁਹਾਨੂੰ
ਹਿੱਸੇ ਤੇ ਵੀ ਕਿਤੇ ਦਾਗ ਨਹੀਂ ਲੱਗਿਆ ਟਰੈਕਟਰ ਤੇ।
ਵੀ 5-7 ਹਜ਼ਾਰ ਹੋਰ ਮੈਂ ਕਹਿ ਦਿੰਦਾ ਯਾਰ ਘਟ ਜਾਣਗੇ। ਬਾਈ ਉਰੀ ਐਂ ਦੱਸ ਦਿਓ ਵੀ ਭੱਟੀ ਦੀ ਵੀਡੀਓ ਦੇਖ ਕੇ ਆਏ ਆ।
ਦੱਸਿਆ ਆਪਾਂ।
ਲੈ ਵੀ ਸ਼ੇਅਰ ਕਰ ਦਿਓ ਵੀਡੀਓ ਮਿੱਤਰ ਪਿਆਰਿਓ। ਜੇਕਰ ਹੋਰ ਵੀ ਤੁਸੀਂ ਕੋਈ ਟਰੈਕਟਰ ਲੈਣਾ ਹੁੰਦਾ ਨਾ, ਜਦੋਂ ਮਰਜ਼ੀ ਬਾਈ ਉਰੇ ਨਾਲ ਸੰਪਰਕ ਕਰ ਲਿਓ ਜੀ। ਮਿਹਰਬਾਨੀ, ਧੰਨਵਾਦ।